ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Pujabi cooking channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਵੇਸਣ ਦਾ ਚੀਲਾ ਜਿਹੜਾ ਬਣਾਉਣਾ ਦੱਸਾਂਗੇ। ਆਪਾਂ ਨਾ ਵੀਡੀਓ ਬਣਾਉਣੀ ਭੁੱਲ ਗਏ ਸੀ, ਆਪਾਂ ਤੁਹਾਨੂੰ ਦੱਸ ਦਿੰਦੇ ਵੀ ਆਹ ਬੈਟਰ ਆ ਜਿਹੜਾ ਕਿਵੇਂ ਰੈਡੀ ਕੀਤਾ ਹੈਗਾ। ਇਹਦੇ ਵਿੱਚ ਆਪਾਂ ਨੇ ਪੰਜ ਵੱਡੇ ਚਮਚ ਬੇਸਣ ਦੇ ਲੈਤੇ ਹੈਗੇ, ਤਿੰਨ ਚਮਚ ਸੂਜੀ ਦੇ ਲੈਤੇ ਹੈਗੇ। ਸੂਜੀ ਤੁਸੀਂ ਕੋਈ ਵੀ ਲੈ ਸਕਦੇ ਹੋ, ਬਰੀਕ ਵੀ ਲੈ ਸਕਦੇ ਹੋ, ਮੋਟੀ ਵੀ ਲੈ ਸਕਦੇ ਹੋਗੇ। ਫਿਰ ਇਹਦੇ ਵਿੱਚ ਮੈਂ ਕੁਝ ਕੁ ਮਸਾਲੇ ਪਾਏ ਨੇ, ਨਮਕ, ਮਿਰਚ, ਹਲਦੀ ਅਤੇ ਗਰਮ ਮਸਾਲਾ ਥੋੜ੍ਹਾ ਜਿਹਾ ਐਡ ਕੀਤਾ ਹੈਗਾ, ਬਸ ਹੋਰ ਕੁਛ ਵੀ ਨਹੀਂ ਪਾਇਆ ਹੈਗਾ ਆਪਾਂ ਨੇ। ਫਿਰ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਜਿਹੜਾ ਬੈਟਰ ਹੈ ਇਹ ਰੈਡੀ ਕਰਨਾ ਹੈ। ਇੱਕੋ ਦਮ ਪਾਣੀ ਨਹੀਂ ਪਾਉਣਾ ਹੈਗਾ, ਨਹੀਂ ਗੱਠਾਂ ਵੱਜ ਜਾਣਗੀਆਂ। ਇਸ ਲਈ ਆਪਾਂ ਨੇ ਜਿਵੇਂ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਇਸ ਤਰੀਕੇ ਨਾਲ ਜਿਹੜਾ ਮਿਕਸ ਕਰਿਆ ਹੈਗਾ ਚਮਚੇ ਦੀ ਮਦਦ ਨਾਲ। ਹੁਣ ਜਿਹੜਾ ਆਪਣਾ ਬੈਟਰ ਹੈਗਾ ਦੇਖੋ ਇੰਨਾ ਗਾ, ਚਮਚੇ ਤੋਂ ਵਧੀਆ ਉਤਰ ਰਿਹਾ ਹੈਗਾ। ਦੇਖੋ ਇਸ ਤਰੀਕੇ ਨਾਲ ਇੰਨਾ ਗਾੜਾ ਜਿਹੜਾ ਆਪਣਾ ਬੈਟਰ ਰੈਡੀ ਕਰ ਲੈਣਾ ਗਾ ਅਤੇ ਇਹਨੂੰ ਦਸ ਮਿੰਟਾਂ ਲਈ ਰੈਸਟ ਕਰਨ ਲਈ ਰੱਖ ਦੇਵਾਂਗੇ ਇੱਦਾਂ ਹੀ, ਅਤੇ ਆਪਣੀ ਸੂਜੀ ਜਿਹੜੀ ਫੁੱਲ ਜੂਗੀ ਚੰਗੀ ਤਰ੍ਹਾਂ। ਆਪਾਂ ਇਹਨੂੰ ਢੱਕ ਕੇ ਰੱਖਤਾ। ਹੁਣ ਆਪਾਂ ਇਹਦੇ ਵਿੱਚ ਜਿਹੜੇ ਸਬਜ਼ੀਆਂ ਐਡ ਕਰਨੀਆਂ ਨੇ ਉਹ ਪਾਵਾਂਗੇ। ਹਾਂਜੀ, ਆਪਾਂ ਨੇ ਇੱਕ ਮੀਡੀਅਮ ਜਿਹਾ ਆਲੂ ਲੈ ਲਿਆ, ਇੱਕ ਪਿਆਜ਼ ਲੈ ਲਿਆ। ਇਹਦਾ ਆਪਾਂ ਕੱਦੂਕਸ ਕਰਾਂਗੇ, ਇਹਨੂੰ ਆਪਾਂ ਬਰੀਕ ਬਰੀਕ ਕੱਟਾਂਗੇ। ਹਾਂਜੀ, ਆਪਾਂ ਨੂੰ ਛਿੱਲ ਕੇ ਨਾ ਉੱਪਰੋਂ ਮੋਟੇ ਸਾਈਡ ਵਾਲੇ ਕੱਦੂਕਸ ਨਾਲ ਜਿਹੜਾ ਕੱਦੂਕਸ ਕਰ ਲਿਆ ਦੇਖੋ। ਤੇ ਇੱਕ ਪਿਆਜ਼ ਜਿਹੜਾ ਬਰੀਕ ਬਰੀਕ ਚੀਰ ਲਿਆ, ਥੋੜ੍ਹਾ ਜਿਹਾ ਆਪਣੇ ਕੱਚਾ ਪਿਆਜ਼ ਵੀ ਚੀਰਿਆ, ਹਰਾ ਪਿਆਜ਼ ਹੁੰਦਾ ਜਿਹੜਾ। ਹੁਣ ਆਪਾਂ ਇਹਨੂੰ ਧੋ ਕੇ ਚੰਗੀ ਤਰ੍ਹਾਂ ਇਹਦਾ ਸਟਾਰਚ ਕੱਢ ਕੇ ਨਿਚੋੜ ਕੇ ਇਹਦੇ ਬੈਟਰ 'ਚ ਪਾਵਾਂਗੇ ਆਪਾਂ। ਹਾਂਜੀ, ਆਲੂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਅਤੇ ਨਿਚੋੜ ਲਿਆ। ਹੁਣ ਆਪਾਂ ਆਹ ਬੈਟਰ ਦੇ ਵਿੱਚ ਇਹਨਾਂ ਨੂੰ ਐਡ ਕਰਾਂਗੇ ਅਤੇ ਆਪਣੀਆਂ ਆਹ ਚੀਜ਼ਾਂ ਵੀ ਐਡ ਕਰ ਦਵਾਂਗੇ। ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਅੱਧਾ ਚਮਚੇ ਇਹਦੇ ਵਿੱਚ ਜੀਰਾ ਐਡ ਕਰਾਂਗੇ। ਹਾਂਜੀ, ਦੇਖੋ ਆਪਣਾ ਜਿਹੜਾ ਬੈਟਰ ਹੈ ਸਬਜ਼ੀ ਪਾਉਣ ਨਾਲ ਗਾੜਾ ਹੋ ਗਿਆ। ਹੁਣ ਆਪਣੇ 'ਚ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਅਤੇ ਮਿਕਸ ਕਰਾਂਗੇ। ਬਸ ਇੰਨਾ ਬੈਟਰ ਹੈ ਜਿਹੜਾ ਆਪਾਂ ਗਾੜਾ ਅਤੇ ਪਤਲਾ ਰੱਖਣਾ। ਦੇਖੋ ਚਮਚੇ ਤੋਂ ਜਿਹੜਾ ਆਸਾਨੀ ਨਾਲ ਲਹਿ ਰਿਹਾ ਹੈਗਾ, ਬਸ ਆਹੀ ਨਿਸ਼ਾਨੀ ਆ। ਹੁਣ ਆਪਾਂ ਇਹਨੂੰ ਢੱਕ ਦਾਂਗੇ, ਇਹਦੇ ਬਾਅਦ ਆਪਾਂ ਤਵਾ ਸਾਫ਼ ਕਰਾਂਗੇ। ਇਸ ਤੋਂ ਬਾਅਦ ਆਪਣੇ ਲੋਹੇ ਦਾ ਤਵਾ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਮਾਂਜ ਲਿਆ ਇਹਨੂੰ ਸਟੀਲ ਬੁਰਸ਼ ਨਾਲ। ਅਤੇ ਇੱਕ ਵਾਰੀ ਆਪਾਂ ਇਹਨੂੰ ਵੱਧ ਫਲੇਮ 'ਤੇ ਗੈਸ ਦੀ 'ਤੇ ਚੰਗੀ ਤਰ੍ਹਾਂ ਇਹਨੂੰ ਗਰਮ ਕਰਾਂਗੇ। ਜਦੋਂ ਆਪਾਂ ਨੇ ਬੈਟਰ ਪਾਉਣਾ ਉਦੋਂ ਆਪਾਂ ਇਹਦੀ ਫਲੇਮ ਆ ਜਿਹੜੀ ਘੱਟ ਕਰ ਦਾਂਗੇ। ਆਹੋ, ਤਵਾ ਆਪਣਾ ਜਿਹੜਾ ਗਰਮ ਹੋ ਗਿਆ ਅਤੇ ਆਪਾਂ ਦੇਸੀ ਘਿਓ ਪਾਵਾਂਗੇ। ਇਸ ਤੋਂ ਬਾਅਦ ਆਪਾਂ ਬੈਟਰ ਜਿਹੜਾ ਫੈਲਾਵਾਂਗੇ, ਗੈਸ ਦੀ ਫਲੇਮ ਘੱਟ ਕਰ ਦਾਂਗੇ।
ਹੂੰ। ਦੇਖੋ ਜੀ, ਲੋਹੇ ਦੇ ਤਵੇ ਤੇ ਵੀ ਜਿਹੜੇ ਆਪਣੇ ਚੀਲੇ ਨੇ ਪੂਰੇ ਵਧੀਆ ਬਣ ਰਹੇ ਨੇ, ਬਿਲਕੁਲ ਵੀ ਥੱਲੇ ਨਹੀਂ ਚਿਪਕੇ ਹੈਗੇ। ਇਸ ਤਰੀਕੇ ਨਾਲ ਆਪਾਂ ਜਿਹੜੇ ਸਾਰੇ ਚੀਲੇ ਨੇ ਬਣਾ ਲੈਣੇ ਨੇ। ਨਾਲ ਤਾਂ ਬੱਚਿਆਂ ਲਈ ਬਹੁਤ ਹੀ ਜ਼ਿਆਦਾ ਹੈਲਦੀ ਨੇ।
ਤਿੰਨ ਤੋਂ ਤਾਂ ਘਰ ਦੇ ਹੀ ਜਾਂਦੇ।